ਮ੍ਰਿਤਕ ਗੁਰਵਿੰਦਰ ਦੀ ਕਾਤਲ ਪਤਨੀ ਜੇਲ੍ਹ 'ਚ ਰੋ ਰੋ ਕੇ ਆਪਣੇ ਆਸ਼ਿਕ ਨੂੰ ਮਿਲਣ ਲਈ ਤਰਸ ਰਹੀ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਅੱਜ ਦੀ ਇਹ ਤਾਜ਼ਾ ਖਬਰ।
ਰੁਪਿੰਦਰ ਕੌਰ ਦੇ ਮਾਮਲੇ ਦੀ ਗੱਲ ਕਰ ਰਿਹਾ। ਰੁਪਿੰਦਰ, ਜਿਸ ਦੇ ਵੱਲੋਂ ਆਪਣੇ ਪਤੀ ਗੁਰਵਿੰਦਰ ਦਾ ਆਪਣੇ ਆਸ਼ਿਕ ਨਾਲ ਮਿਲ ਕੇ ਕਤਲ ਕਰ ਦਿੱਤਾ ਗਿਆ। ਮੇਰੇ ਨਾਲ ਨੀਲਾਂਬਰੀ ਜਗਦਲੇ ਆਈਪੀਐਸ, ਡੀਆਈਜੀ ਫਰੀਦਕੋਟ ਰੇਂਜ ਮੌਜੂਦ ਨੇ। ਉਹਨਾਂ ਤੋਂ ਜਾਣਾਂਗੇ ਇਸ ਕੇਸ ਦੇ ਬਾਰੇ, ਉਹਨਾਂ ਪੱਖਾਂ ਬਾਰੇ ਵੀ ਚਾਨਣਾ ਪਾਉਣ ਦੀ ਕੋਸ਼ਿਸ਼ ਕਰਾਂਗੇ ਜਿਹੜੇ ਅਜੇ ਤੱਕ ਤੁਹਾਡੇ ਸਾਹਮਣੇ ਨਹੀਂ ਆ ਪਾਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ, ਜਿਹੜਾ ਇਹ ਕੇਸ ਹੋਇਆ ਰੁਪਿੰਦਰ ਕੌਰ ਵਾਲਾ, ਗੁਰਵਿੰਦਰ ਤੇ ਉਹਦਾ ਜਿਹੜਾ ਬੁਆਏਫ੍ਰੈਂਡ ਸੀਗਾ ਹਰਕਮਲਪ੍ਰੀਤ, ਇਸ ਨੇ ਬਹੁਤ ਜ਼ਿਆਦਾ ਸਮਾਜਿਕ ਤੌਰ ਤੇ ਲੋਕਾਂ ਨੂੰ ਝੰਜੋੜਿਆ ਔਰ ਤੁਸੀਂ ਬੀਇੰਗ ਅ ਪੁਲਿਸ ਆਫੀਸਰ ਇਸ ਕੇਸ ਨੂੰ ਫਰੀਦਕੋਟ ਪੁਲਿਸ ਨੇ ਬਹੁਤ ਜ਼ਬਰਦਸਤ ਤਰੀਕੇ ਨਾਲ ਕਰੈਕ ਕੀਤਾ ਬਹੁਤ ਘੱਟ ਸਮੇਂ ਦੇ ਵਿੱਚ। ਪਹਿਲਾ ਰਿਐਕਸ਼ਨ ਕੀ ਰਿਹਾ ਤੁਹਾਡਾ ਜਾਂ ਹੁਣ ਰਹਿ ਰਿਹਾ ਜਾਂ ਜਿੱਥੇ ਤੱਕ ਇਹ ਜਿਹੜੀ ਕਾਰਵਾਈ ਪਹੁੰਚ ਚੁੱਕੀ ਹੈ?
ਇਹ ਇੱਕ ਹੀਨਸ ਕ੍ਰਾਈਮ ਸੀਗਾ, ਕਿਉਂਕਿ ਇਹਦੇ ਵਿੱਚ ਬਹੁਤ ਹੀ ਬੁਰੀ ਤਰੀਕੇ ਨਾਲ ਇੱਕ ਨੌਜਵਾਨ ਮੁੰਡੇ ਦਾ, ਕੇਵਲ 27-28 ਸਾਲ ਇਹਦੀ ਉਮਰ ਸੀ, ਪੂਰੀ ਜ਼ਿੰਦਗੀ ਇਹਦੇ ਕੋਲ ਪਈ ਸੀ। ਇਹ ਪੜ੍ਹਿਆ ਲਿਖਿਆ ਜਵਾਨ ਮੁੰਡਾ ਸੀ, ਵਧੀਆ ਨੌਕਰੀ ਕਰਦਾ ਸੀ, HDFC bank ਦੇ ਵਿੱਚ ਇਹ ਨੌਕਰੀ ਕਰ ਰਿਹਾ ਸੀਗਾ ਤੇ ਇਹਦਾ ਬਹੁਤ ਹੀ ਬੁਰੀ ਤਰੀਕੇ ਨਾਲ ਕਤਲ ਕੀਤਾ ਗਿਆ। ਤੇ ਦੌਰਾਨੇ ਤਫਤੀਸ਼ ਇਹ ਸਾਹਮਣੇ ਆਇਆ ਹੈ ਕਿ ਇਹ ਕਤਲ ਇੱਕ ਪ੍ਰੀ ਮੈਡੀਟੇਟਡ ਤਰੀਕੇ ਨਾਲ, ਪ੍ਰੀ ਪਲਾਨਡ ਤਰੀਕੇ ਨਾਲ, ਪੂਰੀ ਪਲਾਨਿੰਗ ਕਰਕੇ ਇਹਨਾਂ ਦੋਸ਼ੀ ਵਿਅਕਤੀਆਂ ਨੇ ਕੀਤਾ ਹੈ। ਸੋ ਸਾਡਾ ਸਭ ਤੋਂ ਪਹਿਲਾ ਜਿਹੜੀ ਪ੍ਰਾਇਓਰਿਟੀ ਸੀ, ਉਹ ਇਹੀ ਸੀ ਕਿ ਇਹਦੇ ਵਿੱਚ ਜਿੰਨੇ ਵੀ ਦੋਸ਼ੀ ਇਨਵੋਲਵਡ ਹੈਗੇ, ਜਿਨ੍ਹਾਂ ਦੇ ਨਾਮ ਸਾਡੇ ਸਾਹਮਣੇ ਆਏ ਸੀ, ਉਹਨਾਂ ਨੂੰ ਅਸੀਂ ਜਲਦ ਤੋਂ ਜਲਦ ਗ੍ਰਿਫਤਾਰ ਕਰੀਏ, ਉਹਨਾਂ ਦੇ ਖਿਲਾਫ ਵੱਧ ਤੋਂ ਵੱਧ ਸਬੂਤ ਅਸੀਂ ਇਕੱਠੇ ਕਰੀਏ ਤੇ ਉਸ ਤੋਂ ਬਾਅਦ ਇਹਦੀ ਕੇਸ ਫਾਈਲ ਵਧੀਆ ਤਰੀਕੇ ਨਾਲ, ਸਟਰੋਂਗ ਐਵੀਡੈਂਸ ਨਾਲ ਮਜ਼ਬੂਤ ਕਰਕੇ ਹੁਣ ਅਸੀਂ ਇਹਦਾ ਕੇਸ ਜਿਹੜਾ ਹੈਗਾ ਮਾਨਯੋਗ ਅਦਾਲਤ ਕੋਲ ਪੇਸ਼ ਕਰਾਂਗੇ, ਸੋ that ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਅਸੀਂ ਦਿਲਵਾਈਏ ਤੇ ਇੱਕ ਉਦਾਹਰਣ ਸਮਾਜ ਦੇ ਸਾਹਮਣੇ ਅਸੀਂ ਪੇਸ਼ ਕਰੀਏ ਕਿ ਜੋ ਕੋਈ ਕਾਨੂੰਨ ਨੂੰ ਆਪਣੇ ਹੱਥ ਵਿੱਚ ਲਊਗਾ ਤੇ ਇਸ ਤਰੀਕੇ ਦਾ ਕਿਤੇ ਘਿਨੌਣੀ ਹਰਕਤ ਕਰੂਗਾ, ਉਹਨੂੰ ਵੱਧ ਤੋਂ ਵੱਧ ਸਜ਼ਾ ਕਿਸ ਤਰੀਕੇ ਨਾਲ, ਕੜੀ ਤੋਂ ਕੜੀ ਸਜ਼ਾ ਮਿਲਦੀ ਹੈ।
ਜਿਵੇਂ ਤੁਸੀਂ ਗੱਲ ਕਰ ਰਹੇ ਹੋ ਕਿ ਬਹੁਤ ਪਲੈਨਡ ਤਰੀਕੇ ਨਾਲ ਇਹ ਕੀਤਾ ਗਿਆ ਸੀਗਾ। ਰੁਪਿੰਦਰ ਕੌਰ ਤੇ ਹਰਕਮਲਪ੍ਰੀਤ ਜਿਹੜਾ ਉਹਦਾ ਬੁਆਏਫ੍ਰੈਂਡ ਹੈ, ਨਾਲ ਇੱਕ ਹੋਰ ਜਿਹੜਾ ਵਿਸ਼ਵਜੀਤ ਹੈ, ਇਹਨਾਂ ਦੇ ਵੱਲੋਂ ਕੋਈ ਬਹੁਤ ਪਿਛਲੇ ਲੰਮੇ ਸਮੇਂ ਤੋਂ ਇਹ ਪਲਾਨ ਕੀਤਾ ਜਾ ਰਿਹਾ ਸੀ ਕਿ ਇੱਕਦਮ ਇਹ ਪਲੈਨਿੰਗ ਬਣੀ ਜਾਂ ਜਿਹੜਾ ਹਰਕਮਲਪ੍ਰੀਤ ਹੈ ਉਹ ਉਸ ਦਿਨ ਆਇਆ ਹੋਇਆ ਸੀਗਾ? ਜੇ ਇਹਦੇ ਬਾਰੇ ਥੋੜਾ ਜਿਹਾ ਦੱਸੋ, ਜਾਂ ਪਲੈਨਿੰਗ ਲਗਾਤਾਰ ਚੱਲ ਰਹੀ ਸੀ, ਬਕਾਇਦਾ ਹੋਮਵਰਕ ਕੀਤਾ ਗਿਆ ਸੀਗਾ?
ਨਹੀਂ, ਇਹ ਬਿਲਕੁਲ ਇੱਕਦਮ ਕੀਤੀ ਹੋਈ ਪਲਾਨਿੰਗ ਨਹੀਂ ਸੀਗੀ। ਇਹਨਾਂ ਨੇ ਬਿਲਕੁਲ ਇਹਦੇ ਬਾਰੇ ਬਹੁਤ ਚੰਗੀ ਤਰ੍ਹਾਂ ਸੋਚ ਵਿਚਾਰ ਇਹਨਾਂ ਨੇ ਕੀਤਾ ਸੀ ਕਿ ਕਿਸ ਤਰੀਕੇ ਨਾਲ ਗੁਰਵਿੰਦਰ ਨੂੰ ਮਾਰਨਾ ਹੈ, ਕਿਉਂਕਿ ਗੁਰਵਿੰਦਰ ਵੀ ਇੱਕ ਹੱਟਾ ਕੱਟਾ ਵਧੀਆ ਨੌਜਵਾਨ ਮੁੰਡਾ ਸੀਗਾ। ਸੋ ਉਹਨਾਂ ਨੇ ਪ੍ਰੋਪਰ ਤਰੀਕੇ ਨਾਲ ਇਹਨੂੰ ਪਲਾਨ ਕੀਤਾ ਸੀਗਾ। ਇਹਦੇ ਵਾਸਤੇ ਰੁਪਿੰਦਰ ਕੌਰ ਅਤੇ ਹਰਕਵਲਪ੍ਰੀਤ ਸਿੰਘ ਜੋ ਉਹਦਾ ਪੈਰਾਮੂਰ ਸੀ, ਇਹਨਾਂ ਦੋਨਾਂ ਨੇ ਇੱਕ ਤੀਜਾ ਵਿਅਕਤੀ ਵਿਸ਼ਵਜੀਤ ਕੁਮਾਰ, ਇਹਦੀ ਵੀ ਹੈਲਪ ਲਈ, ਉਹਨੂੰ ਗੱਡੀ ਲਿਆਉਣ ਵਾਸਤੇ ਕਿਹਾ ਤੇ ਉਹਦੀ ਗੱਡੀ ਦੇ ਵਿੱਚ ਸਵਾਰ ਹੋ ਕੇ ਹਰਕਵਲਪ੍ਰੀਤ ਸਿੰਘ ਉੱਥੇ ਮੌਕੇ ਤੇ ਪਹੁੰਚਦਾ ਹੈ ਜਿੱਥੇ ਗੁਰਵਿੰਦਰ ਦਾ ਘਰ ਹੈ, ਉੱਥੇ ਉਹਦਾ ਕਤਲ ਕੀਤਾ ਜਾਂਦਾ ਹੈ।
ਤੇ ਗੁਰਵਿੰਦਰ ਤੇ ਰੁਪਿੰਦਰ ਕੌਰ ਅਤੇ ਹਰਕਵਲਪ੍ਰੀਤ ਸਿੰਘ, ਇਹਨਾਂ ਦੋਨਾਂ ਨੇ ਰਲ ਕੇ ਪਹਿਲਾਂ ਹੀ ਡਿਸਾਈਡ ਕੀਤਾ ਸੀ ਕਿ ਕਿਸ ਤਰੀਕੇ ਨਾਲ ਉਹਦਾ ਕਤਲ ਕਰਨਾ, ਉਸ ਤਰੀਕੇ ਨਾਲ ਉਹਨੂੰ ਮਾਰਿਆ ਜਾਂਦਾ ਹੈ, ਬਹੁਤ ਹੀ ਕਰੂਰ ਤਰੀਕੇ ਨਾਲ ਉਹਨੂੰ ਮਾਰਿਆ ਜਾਂਦਾ ਹੈ।
ਔਰ ਜਿੰਨਾ ਕੁ ਹੁਣ ਤੱਕ ਸਰ ਇਹ ਚੀਜ਼ਾਂ ਸਾਹਮਣੇ ਆਈਆਂ ਨੇ, ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਉਹਨੂੰ ਨਸ਼ਾ ਵਗੈਰਾ ਦਿੱਤਾ ਗਿਆ ਕਿ ਥੋੜਾ ਜਿਹਾ ਉਹ ਬੇਸੁੱਧ ਜਿਹਾ ਹੋ ਜੇ ਤੇ ਉਹਨੂੰ ਮਾਰਨਾ ਸੌਖਾ ਹੋ ਜੇ, ਜਾਂ ਇਹ ਵੀ ਪਲਾਨ ਸੀ ਕਿ ਇਹਨੂੰ ਓਵਰਡੋਜ਼ ਦਿਖਾ ਦਿੱਤਾ ਜਾਵੇ। ਇਹ ਜਿਹੜੀਆਂ ਇਸ ਤਰ੍ਹਾਂ ਦੀਆਂ ਚੀਜ਼ਾਂ ਚੱਲ ਰਹੀਆਂ ਨੇ, ਸਮਾਜ ਦੇ ਵਿੱਚ ਗੱਲਾਂ ਹੋ ਰਹੀਆਂ ਨੇ, ਇਹਦੇ ਵਿੱਚ ਕੀ ਸੱਚਾਈ ਹੈ, ਕੁਝ ਸਾਹਮਣੇ ਆ ਪਾਇਆ ਰਿਪੋਰਟਸ ਦੇ ਵਿੱਚ?
ਮ੍ਰਿਤਕ ਗੁਰਵਿੰਦਰ ਦਾ ਜਿਹੜਾ ਪੋਸਟਮਾਰਟਮ ਕੀਤਾ ਗਿਆ, ਉਹਨਾਂ ਡਾਕਟਰ ਸਾਹਿਬਾਨਾਂ ਨੇ ਇਹਦਾ ਮ੍ਰਿਤਕ ਦਾ ਵਿਸਰਾ ਪ੍ਰੀਜ਼ਰਵ ਕਰਕੇ ਕੈਮੀਕਲ ਐਗਜ਼ਾਮੀਨੇਸ਼ਨ ਵਾਸਤੇ ਭੇਜ ਦਿੱਤਾ ਹੈ।
ਹਾਂਜੀ, ਠੀਕ ਹੈ।
ਸੋ ਇਹ ਕੈਮੀਕਲ ਐਗਜ਼ਾਮੀਨੇਸ਼ਨ ਦੀ ਰਿਪੋਰਟ ਜਦੋਂ ਮੌਸੂਲ ਹੋਊਗੀ, ਉਸ ਤੋਂ ਬਾਅਦ ਇਹ ਕਲੀਅਰ ਹੋ ਪਾਊਗਾ ਕਿ ਕੀ ਇਹਨੂੰ ਕੋਈ ਨਸ਼ਾ ਪੱਤਾ ਦਿੱਤਾ ਗਿਆ ਸੀ ਤੇ ਕਿਸ ਤਰੀਕੇ ਦਾ ਸਾਲਟ ਇਹਨੂੰ ਦਿੱਤਾ ਗਿਆ ਸੀ ਜਾਂ ਕੀ ਹੋਇਆ ਸੀ। ਤੇ ਹੁਣ ਤੱਕ ਉਹਨਾਂ ਨੇ ਜੋ ਸਾਨੂੰ ਕਾਜ਼ ਆਫ ਡੈਥ ਇਹਦੇ ਵਿੱਚ ਦੱਸਿਆ ਹੈ, ਉਹ ਇਹ ਦੱਸਿਆ ਹੈ ਕਿ asphyxia due to antemortem smothering। ਇਹਦਾ ਮਤਲਬ ਹੈ ਕਿ ਇਹਦਾ ਸਾਹ ਰੁਕ ਗਿਆ ਸੀ, ਗਲਾ ਘੁੱਟਣ ਕਰਕੇ, ਇਹਦਾ ਸਾਹ ਰੁਕਣ ਕਰਕੇ ਇਹਦੀ ਮੌਤ ਹੋਈ ਹੈ।
ਔਰ ਜਿਹੜੀ ਇਹ ਵਾਰਦਾਤ ਹੋਈ ਹੈ, ਉਹਦੇ ਵਿੱਚ ਵਿਸ਼ਵਜੀਤ ਵੀ ਉੱਥੇ ਰਿਹਾ ਕਿ ਉਹ ਸਿਰਫ ਭਜਾਉਣ ਤੱਕ ਸੀਮਤ ਰਿਹਾ?
ਨਹੀਂ ਨਹੀਂ, ਵਿਸ਼ਵਜੀਤ ਨੂੰ ਸਾਡੀ ਹੁਣ ਤੱਕ ਦੀ ਜਿਹੜੀ ਤਫਤੀਸ਼ ਹੈ, ਇਹਦੇ ਵਿੱਚ ਇਹ ਬਿਲਕੁਲ ਕਲੀਅਰ ਹੈ ਕਿ ਵਿਸ਼ਵਜੀਤ ਨੂੰ ਵੀ ਇਸ ਕ੍ਰਾਈਮ ਦੀ ਪੂਰੀ ਪੂਰੀ ਜਾਣਕਾਰੀ ਸੀ।
ਉਹਨੂੰ ਪਹਿਲਾਂ ਤੋਂ ਪਤਾ ਸੀ।
ਉਹਨੂੰ ਬਿਲਕੁਲ ਪਤਾ ਸੀ ਕਿ ਹਰਕਵਲਪ੍ਰੀਤ ਉੱਥੇ ਕਿਸ ਕਾਰਨ ਲਈ ਜਾ ਰਿਹਾ, ਕਿਸ ਮੰਤਵ ਲਈ ਜਾ ਰਿਹਾ, ਉਹਨੇ ਉੱਥੇ ਜਾ ਕੇ ਕੀ ਕਰਨਾ ਹੈ। ਤੇ ਉਸ ਕਰਕੇ ਉਹ ਕਾਰ ਲੈ ਕੇ ਵਿਸ਼ਵ ਜਦੋਂ ਜਾ ਰਿਹਾ ਸੀਗਾ, ਉਹਨੂੰ ਪਤਾ ਸੀ ਕਿ ਉਹ ਕ੍ਰਾਈਮ ਕਰਨ ਵਾਸਤੇ ਉੱਥੇ ਉਹਨੂੰ ਲੈ ਕੇ ਜਾ ਰਿਹਾ। ਤੇ ਜਦ ਕ੍ਰਾਈਮ ਹੋ ਗਿਆ, ਉਸ ਤੋਂ ਬਾਅਦ ਚੋਰੀ ਦਾ ਸਮਾਨ ਲੈ ਕੇ ਕ੍ਰਾਈਮ ਕਰਨ ਤੋਂ ਬਾਅਦ ਇੱਕ ਗੁਨਹਗਾਰ ਨੂੰ ਭਜਾਉਣ ਦੇ ਵਿੱਚ ਵੀ ਉਹਦੀ ਅਹਿਮ ਭੂਮਿਕਾ ਰਹੀ ਹੈ। ਉਹਨੂੰ ਪਤਾ ਸੀ ਕਿ ਇਹ ਕਿਸ ਤਰੀਕੇ ਦਾ ਘਿਨੌਣਾ ਕ੍ਰਾਈਮ ਕਰਕੇ ਭੱਜ ਰਿਹਾ ਹੈ। ਸੋ ਵਿਸ਼ਵਜੀਤ ਵੀ ਇਹਦੇ ਵਿੱਚ ਇੱਕ ਅਬੇਟਰ ਔਰ ਕਨਸਪੀਰੇਟਰ ਦਾ ਰੋਲ ਵਿਸ਼ਵਜੀਤ ਦਾ ਇਹਦੇ ਵਿੱਚ ਫਿਗਰ ਹੋਇਆ ਹੈ। ਇਸ ਕਰਕੇ ਉਹ ਵੀ ਇਸ ਮਰਡਰ ਦੇ ਵਿੱਚ ਪੂਰੀ ਪੂਰੀ ਸਜ਼ਾ ਦਾ ਹੱਕਦਾਰ ਹੈ।
ਔਰ ਇੱਕ ਜਿਹੜੀ ਛੱਤ ਦੇ ਉੱਤੇ ਇਹ ਕਤਲ ਕੀਤਾ ਜਾਂਦਾ, ਔਰ ਲੋਕਾਂ ਦੇ ਵਿੱਚ ਇੱਕ ਚਰਚਾ ਇਹ ਵੀ ਚੱਲਦੀ ਹੈ, ਕਹਿੰਦੇ ਕਿ ਉਸ ਦਿਨ ਜਿਹੜਾ ਹਰਕਮਲਪ੍ਰੀਤ ਹੈ ਤੇ ਰੁਪਿੰਦਰ ਕੌਰ ਹੈ, ਇਹ ਆਪਸ ਦੇ ਵਿੱਚ ਉੱਥੇ ਮਿਲ ਰਹੇ ਸੀ, ਉਹ ਮਿਲਣ ਆਇਆ ਸੀ ਔਰ ਜਿਹੜਾ ਗੁਰਵਿੰਦਰ ਆ ਉਹਦੀ ਜਾਗ ਖੁੱਲ ਜਾਂਦੀ ਹੈ, ਉਹ ਉੱਪਰ ਜਾਂਦਾ ਹੈ ਤੇ ਸਡਨ ਇਹ ਸਾਰਾ ਕੁਝ ਹੋ ਜਾਂਦਾ। ਜਿਵੇਂ ਤੁਸੀਂ ਕਹਿੰਦੇ ਹੋ ਕਿ ਇਹ ਪਲੈਨਡ ਸੀਗਾ, ਫਿਰ ਰੁਪਿੰਦਰ ਤੇ ਜਿਹੜਾ ਹਰਕਮਲਪ੍ਰੀਤ ਛੱਤ ਤੇ ਹੁੰਦੇ ਨੇ, ਗੁਰਵਿੰਦਰ ਦੀ ਜਿਹੜੀ ਮ੍ਰਿਤਕ ਦੇਹ ਹੈ, ਜੋ ਬਿਆਨ ਸਾਹਮਣੇ ਆਏ ਨੇ, ਉਹ ਛੱਤ ਤੇ ਪਾਈ ਜਾਂਦੀ ਹੈ, ਬਿਲਕੁਲ ਉੱਤੇ ਕੋਈ ਕੱਪੜੇ ਬਹੁਤੇ ਨਹੀਂ ਹੁੰਦੇ, ਉਹਨੂੰ ਬਹੁਤ ਮਾੜੇ ਤਰੀਕੇ ਦੇ ਨਾਲ ਉਹਨੂੰ ਮਾਰਿਆ ਜਾਂਦਾ। ਥੋੜਾ ਜਿਹਾ ਜੀ ਇਹਦੇ ਬਾਰੇ ਦੱਸੋ, ਕਿਵੇਂ ਉਹ ਗੁਰਵਿੰਦਰ ਜਿਹੜਾ ਛੱਤ ਤੇ ਆ ਜਾਂਦਾ?
ਦੇਖੋ, ਜਦ ਸਾਡੀ ਪੁਲਿਸ ਟੀਮ ਉੱਥੇ ਮੌਕੇ ਤੇ ਪਹੁੰਚਦੀ ਹੈ, ਉਦੋਂ ਜੋ ਸਾਡਾ ਪੁਲਿਸ ਦਾ ਪ੍ਰੋਸੀਜਰ ਹੈ, ਉਹ ਇਹ ਹੈ ਕਿ ਅਸੀਂ ਸੀਨ ਆਫ ਕ੍ਰਾਈਮ ਦੀ ਡੂੰਘਾਈ ਨਾਲ ਪੜਤਾਲ ਕਰਦੇ ਆ, ਉਹਦੀ ਸਰਚ ਕਰਦੇ ਆ ਤੇ ਉੱਥੇ ਜਿੰਨੇ ਵੀ ਐਵੀਡੈਂਸਸ ਹੈ, ਉਹ ਅਸੀਂ ਇਕੱਠੇ ਕਰਦੇ ਆ ਤੇ ਜੋ ਸੀਨ ਆਫ ਕ੍ਰਾਈਮ ਹੈ, ਉਹਨੂੰ ਅਸੀਂ ਰੀਕਨਸਟਰਕਟ ਕਰਦੇ ਆ। ਇਹਦਾ ਮਤਲਬ ਹੈ ਕਿ ਜੋ ਕ੍ਰਾਈਮ ਜਿਸ ਤਰੀਕੇ ਨਾਲ ਹੋਇਆ ਹੈ, ਉਹਨੂੰ ਅਸੀਂ ਪੂਰਾ ਉਸੇ ਸੀਕੁਐਂਸ ਨਾਲ ਇੱਕ ਡਮੀ ਤਰੀਕੇ ਨਾਲ ਬਣਾ ਕੇ ਰੈਪਲੀਕੇਟ ਕਰਦੇ ਆ।
Replicate ਕਰਦੇ ਉਹਨੂੰ, ਹਾਂ।
ਸੋ ਉਸ ਤਰੀਕੇ ਨਾਲ ਸਾਡੀ ਟੀਮ ਜਿਹੜੀ ਹੈ ਕਰ ਚੁੱਕੀ ਹੈ ਤੇ ਉਹਦੀ ਕੋਰੋਬੋਰੇਸ਼ਨ ਜਿਹੜੇ ਦੋਸ਼ੀ ਫੜੇ ਗਏ ਹੈ, ਉਹਨਾਂ ਦੀ ਪੁੱਛਗਿੱਛ ਤੋਂ ਅਸੀਂ ਕਰਵਾ ਚੁੱਕੇ ਹਾਂ। ਪਰੰਤੂ ਚੂੰਕਿ ਇਹ ਆਨਗੋਇੰਗ ਇਨਵੈਸਟੀਗੇਸ਼ਨ ਹੈ, ਤਾਂ ਇਸ ਦੌਰਾਨ ਜੋ ਚੀਜ਼ਾਂ ਸਾਹਮਣੇ ਆਈ ਹੈ, ਉਹਦੇ ਰਿਗਾਰਡਿੰਗ ਕੁਝ ਸਬੂਤ ਇਕੱਠੇ ਕਰਨੇ ਹਲੇ ਬਾਕੀ ਹੈ।
ਠੀਕ ਹੈ।
ਇਸ ਕਰਕੇ ਇਹ ਬਹੁਤਾ ਡਿਟੇਲ ਵਿੱਚ ਮੈਂ ਤੁਹਾਨੂੰ ਨਹੀਂ ਦੱਸ ਸਕਦੀ। ਪਰੰਤੂ ਇਹ ਗੱਲ ਸੱਚ ਹੈ ਕਿ ਛੱਤ ਦੇ ਉੱਪਰ ਵੀ ਰੁਪਿੰਦਰ ਕੌਰ ਅਤੇ ਹਰਕਵਲਪ੍ਰੀਤ ਸਿੰਘ ਨੇ ਜਾ ਕੇ ਇਹ ਜੋ ਮ੍ਰਿਤਕ ਗੁਰਵਿੰਦਰ ਸਿੰਘ ਹੈ, ਉਹਦੇ ਉੱਤੇ ਹਮਲਾ ਕੀਤਾ ਸੀ ਤੇ ਇਹਨਾਂ ਦੀ ਆਪਸ ਦੇ ਵਿੱਚ ਝਪਟਾ ਝਪਟੀ ਹੋਈ ਸੀ।
ਮਤਲਬ ਇਹ ਚੀਜ਼ ਬਿਲਕੁਲ ਕਲੀਅਰ ਹੈ ਕਿ ਗੁਰਵਿੰਦਰ ਤੇ ਹਰਕਮਲਪ੍ਰੀਤ ਦੀ ਆਪਸ ਦੇ ਵਿੱਚ ਗੁੱਥਮ ਗੁੱਥਾ ਹੋਏ ਨੇ, ਇੱਕ ਦੂਜੇ ਨਾਲ ਜ਼ੋਰ ਅਜਮਾਇਸ਼ ਹੋਈ ਹੈ। ਜਿਵੇਂ ਜਿਹੜਾ ਗੁਰਵਿੰਦਰ ਆ, ਉਹਦੀ ਵੀ ਬਿਲਡ ਸਟਰੋਂਗ ਲੱਗਦੀ ਹੈ, ਜਿਵੇਂ ਉਹ ਤੁਰਿਆ ਆਉਂਦਾ ਜਾਂ ਉਹਦੀਆਂ ਵੀਡੀਓਜ਼ ਦੇਖਦੇ ਆ।
ਬਿਲਕੁਲ, ਉਹ ਹੱਟਾ ਕੱਟਾ ਨੌਜਵਾਨ ਸੀ ਤੇ ਜਿਹੜੀ ਪੋਸਟਮਾਰਟਮ ਦੀ ਰਿਪੋਰਟ ਹੈ, ਉਸ ਤੋਂ ਵੀ ਇਹ ਗੱਲ ਕਲੀਅਰ ਹੁੰਦੀ ਹੈ, ਕਿਉਂਕਿ ਪੋਸਟਮਾਰਟਮ ਰਿਪੋਰਟ ਦੇ ਵਿੱਚ ਮਲਟੀਪਲ ਇੰਜਰੀਜ਼ ਡਾਕਟਰ ਸਾਹਿਬਾਨਾਂ ਨੇ ਇੰਡੀਕੇਟ ਕੀਤੀ ਹੈ ਕਿ ਮ੍ਰਿਤਕ ਗੁਰਵਿੰਦਰ ਦੀ ਬਾਡੀ ਤੇ ਮਲਟੀਪਲ ਇੰਜਰੀਜ਼ ਹੈਗੀ ਹੈ।
ਔਰ ਸਰ
ਇਹਦਾ ਮਤਲਬ ਉੱਥੇ ਸਕਫਲ ਡੈਫੀਨਿਟਲੀ ਹੋਈ ਹੈ।
ਔਰ ਸਰ, ਜਦੋਂ ਗੁਰਵਿੰਦਰ ਨੂੰ ਮਾਰਿਆ ਜਾਂਦਾ ਹੈ ਜਾਂ ਉਹਦਾ ਗਲਾ ਦਬਾਇਆ ਜਾਂਦਾ ਹੈ ਜਾਂ ਜਿੱਦਾਂ ਵੀ ਉਹਦਾ ਸਾਹ ਰੋਕਿਆ ਜਾਂਦਾ ਹੈ, ਤਾਂ ਇੱਕ ਜਿਹੜੀ ਇਹ ਗੱਲ ਕਹੀ ਜਾਂਦੀ ਹੈ ਕਿ ਰੁਪਿੰਦਰ ਕੌਰ ਹੋਰਾਂ ਦੇ ਵੀ ਪੂਰਾ ਉਹਦੇ ਵਿੱਚ ਰੋਲ ਰਿਹਾ, ਲੱਤਾਂ ਵਗੈਰਾ ਫੜੀਆਂ ਜਾਂ ਮਦਦ ਕੀਤੀ ਹੈ ਹਰਕਮਲਪ੍ਰੀਤ ਦੀ, ਇਹ ਚੀਜ਼ ਤਾਂ ਸਾਫ਼ ਹੋਈ ਹੈ?
ਹਾਂ, ਇਹ ਥੋੜੀ ਡਿਟੇਲ ਦੇ ਵਿੱਚ ਜਿਵੇਂ ਮੈਂ ਤੁਹਾਨੂੰ ਦੱਸਿਆ, ਇਹ ਸਾਡੀ ਟੀਮ ਰੀਕਨਸਟਰਕਟ ਇਹ ਸਾਰੀ ਸੀਨ ਨੂੰ ਕਰ ਚੁੱਕੀ ਹੈ।
ਠੀਕ ਹੈ।
ਪਰੰਤੂ ਇਹ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ, ਜਾਂਚ ਦਾ ਵਿਸ਼ਾ ਹੈ ਤੇ ਇਹਦੀ ਇਨਵੈਸਟੀਗੇਸ਼ਨ ਹਲੇ ਚੱਲ ਰਹੀ ਹੈ।
ਠੀਕ ਹੈ।
So at later point of time ਜਦੋਂ ਅਸੀਂ ਇਹਦੇ ਸਾਰੇ ਸਬੂਤ ਤੇ ਗਵਾਹ ਇਕੱਠੇ ਕਰ ਲਾਂਗੇ, ਉਸ ਤੋਂ ਬਾਅਦ ਮੈਂ ਇਹ ਜਾਣਕਾਰੀ ਤੁਹਾਨੂੰ ਦੇ ਪਾਵਾਂਗੀ।
ਔਰ ਜਿਵੇਂ ਕਿਹਾ ਜਾ ਰਿਹਾ ਕਿ ਰੁਪਿੰਦਰ ਕੌਰ ਨੇ ਕ੍ਰਿਮੀਨੋਲੋਜੀ ਦੀ ਸਟੱਡੀ ਕੀਤੀ ਹੋਈ ਸੀ, ਤਾਂ ਤੁਹਾਨੂੰ ਲੱਗਦਾ ਕਿ ਉਹਦੇ ਵਿੱਚ ਤਾਂ ਕ੍ਰਿਮੀਨਲ ਦਾ ਬਿਹੇਵੀਅਰ, ਇਹ ਉਹ ਚੀਜ਼ਾਂ ਤੁਸੀਂ ਬੈਟਰ ਦੱਸ ਸਕਦੇ ਹੋ, ਤਾਂ ਫਿਰ ਰੁਪਿੰਦਰ ਕੌਰ ਦਾ ਮਨਸ਼ਾ ਸੀਗੀ ਕੁਛ ਇਦਾਂ ਦਾ ਕਰਨ ਦੀ, ਇਹ ਮੰਨਿਆ ਜਾ ਸਕਦਾ?
ਇਹ ਰੁਪਿੰਦਰ ਕੌਰ ਦੀ ਡੈਫੀਨਿਟਲੀ ਤਾਂ ਮਨਸ਼ਾ ਸੀਗੀ ਗੁਰਵਿੰਦਰ ਦੀ ਹੱਤਿਆ ਕਰਨ ਦੀ।
ਜਿਵੇਂ ਉਹਨੇ ਪੜ੍ਹਿਆ, ਇਹ ਕ੍ਰਿਮੀਨੋਲੋਜੀ ਦੀ ਸਟੱਡੀ ਕੀਤੀ, ਇਸੇ ਕਰਕੇ ਉਹਨੇ ਲਿਆ ਹੋਊਗਾ ਇਹ ਕੋਰਸ ਵਗੈਰਾ, ਇਹ ਵੀ ਮੰਨ ਸਕਦੇ ਆ?
ਨਹੀਂ, ਇਹ ਜੋ ਹਰਕਵਲਪ੍ਰੀਤ ਸਿੰਘ ਨਾਲ ਰੁਪਿੰਦਰ ਕੌਰ ਦੀ ਵਾਕਫੀਅਤ ਹੋਈ ਹੈ, ਉਹ ਜਦੋਂ ਕੈਨੇਡਾ ਤੋਂ ਵਾਪਸ ਆਈ ਹੈ, ਉਸ ਤੋਂ ਬਾਅਦ ਹੋਈ ਹੈ। ਜਦ ਕਿ ਇਹਨੇ ਜਿਹੜੀ ਕ੍ਰਿਮੀਨੋਲੋਜੀ ਦੀ ਸਟੱਡੀ ਕੀਤੀ ਹੈ, ਉਹ ਕੈਨੇਡਾ ਦੇ ਵਿੱਚ ਕੀਤੀ ਹੈ, ਉਸ ਤੋਂ ਪਹਿਲਾਂ ਇਹਦੀ ਕੀਤੀ ਹੈ। ਸੋ ਇਹਦਾ ਕੀ ਲਿੰਕ ਬਣੂਗਾ, ਇਹ ਦੱਸਣਾ ਥੋੜਾ ਮੁਸ਼ਕਿਲ ਹੈ ਇਸ ਪੁਆਇੰਟ ਆਫ ਟਾਈਮ ਤੇ।
ਸੋ ਇਹਦੀ ਜਿਹੜੀ ਹਰਕਵਲਪ੍ਰੀਤ ਨਾਲ ਮੁਲਾਕਾਤ ਹੁੰਦੀ ਹੈ, ਉਹ ਉਹਦੇ ਕੈਨੇਡਾ ਤੋਂ ਆਉਣ ਤੋਂ ਬਾਅਦ ਹੁੰਦੀ ਹੈ, ਸੋਸ਼ਲ ਮੀਡੀਆ ਦੇ ਰਾਹੀਂ ਹੁੰਦੀ ਹੈ। ਤਾਂ ਉਸ ਤੋਂ ਬਾਅਦ ਇਹ ਫਿਜ਼ੀਕਲੀ ਵੀ ਮਿਲਦੇ ਆ, ਕਈ ਵਾਰ ਇਕੱਠੇ ਹੁੰਦੇ ਆ, ਇਹਨਾਂ ਦਾ ਕਈ ਵਾਰ ਮੇਲ ਮਿਲਾਪ ਹੁੰਦਾ ਹੈ। ਤੇ ਉਸ ਤੋਂ ਬਾਅਦ ਇਹਨਾਂ ਦੇ ਵਿੱਚ ਆਪਸ ਦੇ ਵਿੱਚ ਇੱਕ ਅਫੇਅਰ ਸਟਾਰਟ ਹੁੰਦਾ ਹੈ ਤੇ ਉਸ ਤੋਂ ਬਾਅਦ ਇਹ ਬਹੁਤ ਹੀ ਮੰਦਭਾਗਾ ਨਿਰਣਾ ਇਹ ਦੋਵੇਂ ਮਿਲ ਕੇ ਲੈਂਦੇ ਹੈ ਔਰ ਇਸ ਤਰੀਕੇ ਨਾਲ ਇੱਕ ਕ੍ਰਾਈਮ ਇਹ ਪਲਾਨ ਕਰਦੇ ਹੈ, ਪ੍ਰੀ ਮੈਡੀਟੇਟਡ ਇਹ ਕ੍ਰਾਈਮ ਹੈਗਾ ਤੇ ਕਿਸ ਤਰੀਕੇ ਨਾਲ ਕਰਨਾ ਹੈ, ਕੀ ਕਰਨਾ ਹੈ, ਇਹ ਸਾਰਾ ਦੇਖ ਕੇ ਉਸ ਘਟਨਾ ਨੂੰ ਇਹ ਅੰਜਾਮ ਦਿੰਦੇ ਹੈ। ਤਾਂ ਇਹ ਬਹੁਤ ਹੀ ਖਰਾਬ ਇਸ ਤਰੀਕੇ ਦੀ ਇਹ ਘਟਨਾ ਇੱਥੇ ਵਾਪਰਦੀ ਹੈ।
ਰੁਪਿੰਦਰ ਕੌਰ, ਜਿੰਨਾ ਕੁ ਤੁਸੀਂ ਇਨਵੈਸਟੀਗੇਸ਼ਨ ਦੇ ਦੌਰਾਨ, ਜੇ ਥੋੜਾ ਜਿਹਾ ਤੁਸੀਂ ਇਹ ਚੀਜ਼ ਦੱਸ ਪਾਓ, ਰੁਪਿੰਦਰ ਕੌਰ ਨੂੰ ਕੋਈ ਪਛਤਾਵਾ ਨਜ਼ਰ ਆਇਆ ਉਹਦੀ ਬਾਡੀ ਲੈਂਗੁਏਜ ਦੇ ਜ਼ਰੀਏ ਜਾਂ ਉਹਦੇ ਬੋਲਚਾਲ ਦੇ ਜ਼ਰੀਏ? ਜੇ ਥੋੜਾ ਜਿਹਾ ਇਹ ਚੀਜ਼ ਦੱਸੋ, ਕਿਉਂਕਿ ਲੋਕ ਇਹ ਜਾਣਨਾ ਚਾਹੁੰਦੇ ਆ ਕਿ ਇੰਨਾ ਜ਼ਿਆਦਾ ਹੀਨੀਅਸ ਕ੍ਰਾਈਮ, ਇੰਨਾ ਵੱਡਾ, ਇਹਨੂੰ ਜਿਵੇਂ ਮੈਂ ਬਹੁਤ ਆਮ ਲੋਕਾਂ ਦੀ ਭਾਸ਼ਾ 'ਚ ਕਹਾਂ ਕਿ ਐਡਾ ਵੱਡਾ ਪਾਪ ਉਹਨੇ ਕੀਤਾ ਵਾ, ਤਾਂ ਉਹਦੇ ਪਛਤਾਵਾ ਕੋਈ ਆਇਆ ਤੁਸੀਂ ਜੇ?
ਰੁਪਿੰਦਰ ਕੌਰ ਦੀ ਅਰੈਸਟ ਜਦ ਇਹ ਘਟਨਾ ਹੋਈ ਹੈ, ਜਦ ਇਹ ਵਾਰਦਾਤ ਹੋਈ ਹੈ, ਉਸ ਤੋਂ ਬਾਅਦ ਇਮੀਡੀਏਟਲੀ ਪੁਲਿਸ ਵੱਲੋਂ ਕੀਤੀ ਗਈ ਸੀਗੀ।
ਠੀਕ ਹੈ।
ਤੇ ਉਸ ਤੋਂ ਬਾਅਦ ਉਹਦੀ ਕਾਫੀ ਵਾਰ ਪੁੱਛਗਿੱਛ ਕੀਤੀ ਗਈ ਹੈ, ਪਰੰਤੂ ਉਹਨੇ ਪੁੱਛਗਿੱਛ ਦੇ ਵਿੱਚ ਕੋਈ ਬਹੁਤਾ ਜ਼ਿਆਦਾ ਕੋਆਪਰੇਟ ਸਾਨੂੰ ਕੀਤਾ ਨਹੀਂ ਹੈ।
ਨਹੀਂ ਕੀਤਾ ਉਹਨੇ?
ਨਹੀਂ ਕੀਤਾ। ਸੋ ਇਸੀ ਕਰਕੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਹਦੇ ਵਿੱਚ ਵੱਧ ਤੋਂ ਵੱਧ ਹੋਰ ਗਵਾਹ ਅਸੀਂ ਇਨਵੋਲਵ ਕਰੀਏ ਤੇ ਇਸ ਤੋਂ ਇਲਾਵਾ ਜਿਹੜੇ ਮੋਬਾਈਲ ਫੋਨ ਅਸੀਂ ਕਬਜ਼ੇ ਵਿੱਚ ਲਏ ਹੈ, ਉਹ ਵੀ ਅਸੀਂ ਫੋਰੈਂਸਿਕ ਜਾਂਚ ਵਾਸਤੇ ਭੇਜੇ ਹੈ, ਸੋ that ਅਸੀਂ ਵੱਧ ਤੋਂ ਵੱਧ ਟੈਕਨੀਕਲ ਸਬੂਤ ਜਿਹੜੇ ਹੈ ਉਹ ਵੀ ਇਹਦੇ ਵਿੱਚ ਇਕੱਠਾ ਕਰੀਏ। ਤੇ ਥਰਡਲੀ ਜਿਹੜੇ ਮੌਕੇ ਤੋਂ ਅਸੀਂ ਐਵੀਡੈਂਸਸ ਇਕੱਠਾ ਕੀਤੇ ਹੈ, ਉਹਦੀ ਵੀ ਫੋਰੈਂਸਿਕ ਜਾਂਚ ਅਸੀਂ ਕਰਵਾ ਰਹੇ, so that forensic investigation, forensic ਤਰੀਕੇ ਨਾਲ, ਸਾਇੰਟੀਫਿਕ ਤਰੀਕੇ ਨਾਲ ਇਨਵੈਸਟੀਗੇਸ਼ਨ ਵੀ ਅਸੀਂ ਕਰੀਏ। ਸੋ ਇਹਨਾਂ ਤਿੰਨਾਂ ਪੱਖਾਂ ਤੋਂ ਇਨਵੈਸਟੀਗੇਸ਼ਨ ਕਰਕੇ ਅਸੀਂ ਇਸ ਕੇਸ ਨੂੰ ਮਜ਼ਬੂਤ ਬਣਾਉਣਾ ਚਾਹੁੰਦੇ ਹਾਂ, ਕਿਉਂਕਿ ਇਹਦੇ ਵਿੱਚ ਜਿਹੜੀ ਦੋਸ਼ੀ ਪਾਰਟੀ ਹੈ, ਉਹਨਾਂ ਨੇ ਸਾਨੂੰ ਇਨਵੈਸਟੀਗੇਸ਼ਨ ਦੇ ਵਿੱਚ ਕੋਈ ਕੋਆਪਰੇਸ਼ਨ ਨਹੀਂ ਦਿੱਤੀ।
ਜਿਵੇਂ ਤੁਸੀਂ ਕਹਿ ਰਹੇ ਕਿ ਕੋਆਪਰੇਟ ਨਹੀਂ ਕੀਤਾ ਗਿਆ, ਜਿਵੇਂ ਜੋ ਜੋ ਪੁੱਛਿਆ ਗਿਆ ਪਰ ਇਹ ਗੱਲ ਕਹੀ ਜਾ ਰਹੀ ਹੈ ਕਿ ਉਹਨੇ ਮੰਨਿਆ ਕਿ ਮੈਂ ਹਰਕਵਲਪ੍ਰੀਤ ਦੇ ਨਾਲ ਮੇਰੇ ਰਿਲੇਸ਼ਨ ਸੀਗਾ ਤੇ ਅਸੀਂ ਉਹਨੂੰ ਆਪਣੇ ਰਾਹ ਤੋਂ ਹਟਾਇਆ ਸੀ, ਵਿਆਹ ਕਰਾਉਣਾ ਚਾਹ ਰਹੇ ਸੀਗੇ। ਕੋਆਪਰੇਟ ਨਹੀਂ ਕੀਤਾ ਤਾਂ ਉਹ ਨਹੀਂ ਮੰਨਦੀ ਪਈ ਅਜੇ ਕਿ ਮੈਂ ਇਹ ਕਤਲ ਕੀਤਾ, ਜਾਂ ਕਿਵੇਂ ਤੁਹਾਨੂੰ ਲੱਗਦਾ ਕਿ ਕਮਜ਼ੋਰ ਕੇਸ ਨਾ ਹੋ ਜਾਏ, ਕੋਰਟ ਦੇ ਵਿੱਚ ਜਾ ਕੇ ਉਹ ਬਿਆਨ ਬਦਲ ਸਕਦੀ ਹੈ?
ਦੇਖੋ, ਇੱਕ ਦੋਸ਼ੀ ਵੱਲੋਂ ਪੁਲਿਸ ਨੂੰ ਕੀ ਬਿਆਨ ਦਿੱਤਾ ਜਾਂਦਾ ਹੈ ਜਾਂ ਕੀ ਨਹੀਂ ਦਿੱਤਾ ਜਾਂਦਾ ਹੈ, ਇਹ ਬਹੁਤਾ ਮਾਇਨੇ ਨਹੀਂ ਰੱਖਦਾ ਹੈ। ਮਾਇਨੇ ਇਹ ਰੱਖਦਾ ਹੈ ਕਿ ਪੁਲਿਸ ਵੱਲੋਂ ਕਿਸ ਤਰੀਕੇ ਦੇ ਸਬੂਤ ਪੇਸ਼ ਕਰਕੇ ਮਾਨਯੋਗ ਅਦਾਲਤ ਦੇ ਸਾਹਮਣੇ ਰੱਖੇ ਜਾਂਦੇ।
ਠੀਕ ਹੈ।
ਉਹਦੇ ਬਾਰੇ ਮੈਂ ਤੁਹਾਨੂੰ ਦੱਸ ਸਕਦੀ ਹੈ ਕਿ ਅਸੀਂ ਤਿੰਨ ਤਰੀਕੇ ਦੇ ਸਬੂਤ, ਜਿਹਦੇ ਵਿੱਚ ਗਵਾਹਾਂ ਦੀ ਗਵਾਹੀ, ਨੰਬਰ 2 ਟੈਕਨੀਕਲ ਐਵੀਡੈਂਸਸ ਤੇ ਨੰਬਰ 3 ਫੋਰੈਂਸਿਕ ਸਬੂਤ।
ਠੀਕ ਹੈ।
ਇਹਨਾਂ ਤਿੰਨਾਂ ਸਬੂਤਾਂ ਪੱਖੋਂ ਅਸੀਂ ਆਪਣੇ ਕੇਸ ਨੂੰ ਇੱਕ ਮਜ਼ਬੂਤ ਕੇਸ ਬਣਾ ਕੇ ਮਾਨਯੋਗ ਅਦਾਲਤ ਦੇ ਵਿੱਚ ਇਸ ਤਰੀਕੇ ਨਾਲ ਪੇਸ਼ ਕਰਾਂਗੇ ਕਿ ਇਹਨਾਂ ਤਿੰਨਾਂ ਦੋਸ਼ੀਆਂ ਨੇ ਇਹ ਜੋ ਇੱਕ ਘਿਨੌਣਾ ਹੱਤਿਆਕਾਂਡ ਨੂੰ ਅੰਜਾਮ ਦਿੱਤਾ ਹੈ, ਇਸ ਲਈ ਉਹਨਾਂ ਨੂੰ ਕਾਨੂੰਨ ਦੇ ਵਿੱਚ ਜੋ ਵੀ ਮੈਕਸਿਮਮ ਸਜ਼ਾ ਅਵੇਲੇਬਲ ਹੈ, ਉਹ ਉਹਨਾਂ ਨੂੰ ਮਿਲ ਸਕੇ।
ਸਰ, ਇੱਕ ਜਿਵੇਂ ਜਦੋਂ ਮੌਕੇ ਦੇ ਉੱਤੇ ਸਭ ਤੋਂ ਪਹਿਲਾਂ ਰੁਪਿੰਦਰ ਕੌਰ ਆਪਣੇ ਪਿਤਾ ਨੂੰ ਫੋਨ ਕਰਦੀ ਹੈ ਔਰ ਉਹਦੇ ਪਿਤਾ ਵੀ ਗਵਾਹ ਬਣ ਸਕਦੇ ਨੇ, ਕੁਛ ਇਦਾਂ ਦਾ ਵੀ ਹੈਗਾ?
ਮੈਂ ਕਿਸੇ ਵੀ ਚੀਜ਼ ਦੀ ਪੋਸਿਬਿਲਿਟੀ ਇਸ ਵੇਲੇ ਰੂਲ ਆਊਟ ਨਹੀਂ ਕਰ ਰਹੀ ਹੈ।
ਠੀਕ ਹੈ।
ਮੈਂ ਤੁਹਾਨੂੰ ਇਹੀ ਦੱਸ ਰਹੀ ਹਾਂ ਕਿ ਇਹ ਇਨਵੈਸਟੀਗੇਸ਼ਨ ਹਲੇ ਬਹੁਤ ਮੁੱਢਲੇ ਸਟੇਜ ਤੇ ਹੈ ਤੇ ਇਹ ਇਨਵੈਸਟੀਗੇਸ਼ਨ ਕੰਪਲੀਟ ਕਰਨ ਲਈ, ਜੋ ਕਿ ਇੱਕ ਸੰਗੀਨ ਅਪਰਾਧ ਦੇ ਜੁਰਮ ਵਿੱਚ ਆਂਦਾ ਹੈ, ਗੰਭੀਰ ਅਪਰਾਧ ਦੀ ਪਰਿਭਾਸ਼ਾ ਵਿੱਚ ਇਹ ਆਉਂਦਾ ਹੈ, ਇਹ ਕਰਨ ਲਈ ਕਾਨੂੰਨ ਦੇ ਮੁਤਾਬਿਕ ਵੀ ਪੁਲਿਸ ਨੂੰ 90 ਦਿਨ ਦਾ ਸਮਾਂ ਦਿੱਤਾ ਜਾਂਦਾ ਹੈ।
ਠੀਕ ਹੈ।
ਉਹ ਇਸੀ ਕਰਕੇ ਦਿੱਤਾ ਜਾਂਦਾ ਹੈ ਕਿਉਂਕਿ ਇਹਦੀ ਡੂੰਘਾਈ ਵਿੱਚ, ਇਸ ਤਰੀਕੇ ਦੇ ਅਪਰਾਧਾਂ ਦੀ ਪੜਤਾਲ ਡੂੰਘਾਈ ਵਿੱਚ ਹੋਣੀ ਚਾਹੀਦੀ ਹੈ, ਗੰਭੀਰਤਾ ਨਾਲ ਹੋਣੀ ਚਾਹੀਦੀ ਹੈ ਤੇ ਹਰ ਪੱਖੋਂ, ਹਰ ਐਂਗਲ ਤੋਂ ਹੋਣੀ ਚਾਹੀਦੀ ਹੈ। ਸੋ ਇਹਦੀ ਅਸੀਂ ਹਰ ਐਂਗਲ ਤੋਂ ਪੁੱਛ ਪੜਤਾਲ ਕਰਾਂਗੇ ਔਰ ਕੋਈ ਵੀ ਐਂਗਲ ਅਸੀਂ ਕਲੋਜ਼ ਨਹੀਂ ਕੀਤਾ। ਅਸੀਂ ਬਹੁਤ ਓਪਨ ਮਾਈਂਡ ਨਾਲ ਹਰ ਐਂਗਲ ਤੋਂ ਇਹਦੀ ਇਨਵੈਸਟੀਗੇਸ਼ਨ ਕਰਾਂਗੇ ਤੇ ਜੋ ਗਵਾਹ ਜਾਂ ਜੋ ਟੈਕਨੀਕਲ ਸਬੂਤ ਸਾਡੇ ਕੇਸ ਨੂੰ ਮਜ਼ਬੂਤ ਕਰਦਾ ਹੈ, ਉਹਨੂੰ ਅਸੀਂ ਕੇਸ ਫਾਈਲ ਦੇ ਵਿੱਚ ਇਨਕਲੂਡ ਕਰਾਂਗੇ।
ਤੁਹਾਨੂੰ ਲੱਗਦਾ ਕਿ ਹੋਰ ਗਵਾਹ ਅਜੇ, ਜਿਵੇਂ ਤੁਸੀਂ 90 ਦਿਨ ਦਾ ਸਮਾਂ ਕਿਹਾ, ਤਾਂ ਇਹ ਅਜੇ ਤਾਂ ਬਹੁਤ ਘੱਟ ਸਮਾਂ ਹੋਇਆ ਇਹਨੂੰ, ਤਾਂ ਅਜੇ ਇਹਦੇ ਵਿੱਚ ਬਹੁਤ ਜ਼ਿਆਦਾ ਹੋਰ ਨਵੇਂ ਬਦਲਾਅ ਹੋ ਸਕਦੇ ਨੇ, ਨਵੇਂ ਗਵਾਹ ਬਹੁਤ ਜੁੜਨਗੇ, ਟੈਕਨੀਕਲ ਐਵੀਡੈਂਸ?
ਜੀ ਬਿਲਕੁਲ, ਅਸੀਂ ਬਿਲਕੁਲ ਓਪਨ ਮਾਈਂਡ ਨਾਲ ਇਹਦੀ ਇਨਵੈਸਟੀਗੇਸ਼ਨ ਕਰਵਾ ਰਹੇ ਹਾਂ। ਸਾਡੇ ਗਜ਼ਟਿਡ ਆਫੀਸਰਸ ਦੀ ਸੁਪਰਵਿਜ਼ਨ ਅੰਡਰ ਇਹ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਹੁਣ ਤੱਕ ਸਾਡੇ ਐਸਐਚਓ ਇੰਸਪੈਕਟਰ ਰਾਜੇਸ਼ ਕੁਮਾਰ ਨੇ ਇਸ ਕੇਸ ਦੇ ਵਿੱਚ ਬਹੁਤ ਹੀ ਸ਼ਲਾਘਾਯੋਗ ਕੰਮ ਕੀਤਾ।
ਮੈਨੂੰ ਲੱਗਦਾ ਸਭ ਤੋਂ ਪਹਿਲਾਂ ਉਹੀ ਗਏ ਨੇ ਮੌਕੇ
ਜੀ ਬਿਲਕੁਲ, ਬਹੁਤ ਚੰਗਾ ਕੰਮ ਉਹਨਾਂ ਨੇ ਤੇ ਉਹਨਾਂ ਦੀ ਟੀਮ ਨੇ ਕੀਤਾ ਹੈ। ਅੱਗੇ ਵੀ ਉਹ ਇਸ ਇਨਵੈਸਟੀਗੇਸ਼ਨ ਨੂੰ ਬਹੁਤ ਵਧੀਆ ਤਰੀਕੇ ਨਾਲ ਅੱਗੇ ਵਧਾ ਰਹੇ ਨੇ, ਬਹੁਤ ਚੰਗੀ ਤਰੀਕੇ ਨਾਲ ਇਹਦੀ ਇਨਵੈਸਟੀਗੇਸ਼ਨ ਹੈਂਡਲ ਹੋ ਰਹੀ ਹੈ। ਸੋ ਅਸੀਂ ਬਿਲਕੁਲ ਓਪਨ ਮਾਈਂਡ ਨਾਲ ਇਹਨੂੰ ਅਪਰੋਚ ਕਰ ਰਹੇ ਹਾਂ। ਅੱਗੇ ਵੀ ਜੇ ਕਿਸੇ ਹੋਰ ਦੋਸ਼ੀ ਦਾ ਵੀ ਰੋਲ ਇਹਦੇ ਚ ਸਾਹਮਣੇ ਆਂਦਾ ਹੈ ਕਿ ਉਹਨਾਂ ਨੇ ਕੋਈ ਇਹਦੇ ਵਿੱਚ ਹੈਲਪ ਕੀਤੀ ਹੈ, ਤਾਂ ਉਹਨਾਂ ਨੂੰ ਵੀ ਅਸੀਂ ਬਖਸ਼ਾਂਗੇ ਨਹੀਂ।